ਵਿਆਹ ਤੋਂ ਪਹਿਲਾਂ ਹੋਇਆ ਜਵਾਕ, ਕੁੜੀ ਨੇ ਗੋਦੀ ਚੱਕ ਕੇ ਲਏ ਫੇਰੇ ਤੇ ਕੀਤੇ ਸਾਰੇ ਸ਼ਗਨ। ਦੋਸਤੋ, ਅਕਸਰ ਹੀ ਨਵੀਂ ਵਿਆਹੀ ਜੋੜੀ ਕੋਲ ਵਿਆਹ ਤੋਂ ਬਾਅਦ ਬੱਚੇ ਹੁੰਦੇ ਨੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡਾ ਕੁੜੀ ਇੱਕ ਛੋਟੇ ਜਿਹੇ ਬੱਚੇ ਨੂੰ ਗੋਦੀ ਵਿੱਚ ਚੱਕ ਕੇ ਫੋਟੋਆਂ ਕਰਵਾ ਰਹੇ ਨੇ ਅਤੇ ਇਸ ਜੋੜੀ ਬਾਰੇ ਕਿਹਾ ਜਾ ਰਿਹਾ ਹੈ ਕਿ ਬੱਚੇ ਤਾਂ ਵਿਆਹ ਤੋਂ ਬਾਅਦ ਹੁੰਦੇ ਨੇ, ਪਰ ਇਸ ਜੋੜੀ ਦਾ ਬੱਚਾ ਹੋਣ ਤੋਂ ਬਾਅਦ ਵਿਆਹ ਹੋਇਆ। ਬੱਚਾ ਵੀ ਆਪਣੇ ਮੰਮੀ ਡੈਡੀ ਦਾ ਵਿਆਹ ਦੇਖ ਰਿਹਾ ਏ। ਦਰਅਸਲ ਇਸ ਵੀਡੀਓ ਦੀ ਸੱਚਾਈ ਕੁਝ ਹੋਰ ਹੈ। ਦਰਅਸਲ ਇਹ ਬੱਚਾ ਜੋ ਨਵੀਂ ਵਿਆਹੀ ਜੋੜੀ ਨੇ ਚੱਕਿਆ ਹੋਇਆ ਹੈ, ਇਹ ਇਹਨਾਂ ਦਾ ਨਹੀਂ ਸਗੋਂ ਇਹਨਾਂ ਦੇ ਕਿਸੇ ਰਿਸ਼ਤੇਦਾਰ ਦਾ ਸੀ, ਜਿਸ ਨੂੰ ਕਿ ਇਹ ਫੜ ਕੇ ਫੋਟੋਆਂ ਖਿਚਵਾ ਰਹੇ ਸੀ। ਪਰ ਲੋਕਾਂ ਨੇ ਇਸ ਵੀਡੀਓ ਦਾ ਕੁਝ ਹੋਰ ਹੀ ਮਤਲਬ ਕੱਢ ਦਿੱਤਾ। ਸੋ ਕੀ ਬਿਨਾਂ ਸੋਚੇ ਸਮਝੇ ਜਾਂ ਸੱਚ ਜਾਣੇ ਇਸ ਤਰ੍ਹਾਂ ਕਰਨਾ ਚਾਹੀਦਾ ਹੈ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।